ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਵੀਰਾਂ ਦਾ, ਆਇਆਂ ਹੋਇਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਇੱਥੇ ਪਰਮਿੰਦਰ ਵੀਰ ਉਹਨਾਂ ਨੂੰ ਵਧਾਈ ਦਿੰਦਾ। ਵੀਰ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਇੱਕ ਮਾਣ ਬਖਸ਼ਿਆ ਅਤੇ ਸਾਨੂੰ ਸਾਰਿਆਂ ਨੂੰ ਸੱਦਿਆ, ਅਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਅਤੇ ਤੇਰ੍ਹਾਂ ਅਤੇ ਚੌਦਾਂ ਸਤੰਬਰ ਨੂੰ ਟੂਰਨਾਮੈਂਟ ਆ ਅਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਨੇ ਅਤੇ ਕਿਸੇ ਤਰ੍ਹਾਂ ਦੀ ਸੇਵਾ ਦੀ ਲੋੜ ਆ, ਪਰਮਿੰਦਰ ਨਾਲ ਗੱਲਬਾਤ ਰੋਜ਼ ਹੁੰਦੀ ਰਹਿੰਦੀ ਆ ਅਤੇ ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ। ਵੀਰ ਜੀ ਸੁਖਬੀਰ ਗਰੇਵਾਲ, ਰਣਜੀਤ ਸਿੰਘ ਸਿੱਧੂ ਭਾਜੀ ਅਤੇ ਆਪਣੇ ਭਾਜੀ ਸਾਡੇ ਕੋਲ ਪਹੁੰਚੇ ਹੋਏ ਨੇ, ਸਾਰੇ ਨਾਮ ਜਾਣਦੇ ਨੇ ਹੁਣ ਉਹਦੇ ਕਹਿਣ ਵਾਂਗੂ, ਜੇ ਹੁਣ ਇੱਕ ਇੱਕ ਦਾਨੀ ਪੁਰਸ਼ ਵੀ ਕਹਿ ਸਕਦੇ ਹਾਂ ਅਸੀਂ ਇਹਨਾਂ ਨੂੰ, ਕਿਉਂਕਿ ਭਾਜੀ ਉਹਨਾਂ ਦਾ ਬੜਾ ਨਾਮ ਆ calgary ਦੇ ਵਿੱਚ ਪ੍ਰੋਟੈਕਸ ਵੱਲੋਂ। ਅਤੇ ਭਾਜੀ ਬਿਲਕੁਲ ਹੁਣ ਇਹਨਾਂ ਦਾ ਵੀ ਧੰਨਵਾਦ ਅਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਵੀ ਸਾਰਿਆਂ ਦਾ ਆਏ ਹੋਇਆਂ ਦਾ ਧੰਨਵਾਦ। ਕਿਸੇ ਤਰ੍ਹਾਂ ਦੀ ਸੇਵਾ ਦੀ ਲੋੜ ਹੋਈ ਤੇ ਉਸੇ ਦਿਨ ਅਸੀਂ ਜ਼ਰੂਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਜੀ calgary ਬਲਾਸਟਰ ਵਾਲੀਬਾਲ ਕਲੱਬ ਦੇ ਸੱਦੇ ਦੇ ਸਾਰੇ ਸੱਜਣ ਇੱਥੇ ਇਕੱਠੇ ਹੋਏ ਆ, ਜਿਨ੍ਹਾਂ ਨੇ ਕਿ ਦਸਵਾਂ ਸਾਲਾਨਾ ਟੂਰਨਾਮੈਂਟ ਜੋ ਇਸ ਸਾਲ ਹੋ ਰਿਹਾ, ਪਿਛਲੇ ਦਸ ਸਾਲ ਤੋਂ ਲਗਾਤਾਰ ਉਹ ਵਾਲੀਬਾਲ ਦੇ ਉਹ ਟੂਰਨਾਮੈਂਟ ਦੇ ਵਿੱਚ ਇੱਥੇ ਕਰਵਾ ਰਹੇ ਆ। ਅਤੇ ਖਾਸ ਤੌਰ 'ਤੇ ਜਿਹੜੀ ਇਹਦਾ ਜਦੋਂ ਆਪਾਂ ਸਪੋਰਟਸ ਦੀ ਗੱਲ ਕਰਦੇ ਹਾਂ, ਸਪੋਰਟਸ ਦਾ ਇੱਕ ਸਮਾਜ ਦੇ ਵਿੱਚ ਬਹੁਤ ਵਿਸ਼ੇਸ਼ ਰੋਲ ਆ। ਸਮਾਜ ਨੂੰ ਇਹ ਤੋਂ ਜੋ ਸੇਧ ਮਿਲਦੀ ਆ, ਬੱਚਿਆਂ ਨੂੰ, ਨੌਜਵਾਨ ਪੀੜ੍ਹੀ ਨੂੰ, ਔਰ ਇੱਥੋਂ ਤੱਕ ਕਿ ਜਿਹੜੇ ਅਡਲਟ ਆ ਉਹਨਾਂ ਉਹਨਾਂ ਨੂੰ ਵੀ ਇਸ ਤੋਂ ਜਿਹੜਾ ਕਈ ਵਾਰੀ ਅਸੀਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੁੰਦੇ ਹਾਂ, ਉਹ ਸਾਨੂੰ ਸਮਾਂ ਮਿਲਦਾ ਹੈ ਜਦੋਂ ਕਿ ਅਸੀਂ ਇੱਥੋਂ ਕੁਛ ਨਾ ਕੁਛ ਸਿੱਖ ਕੇ ਜਾਂਦੇ ਹਾਂ। ਔਰ ਤੰਦਰੁਸਤੀ ਦੀ ਗੱਲ ਜਦੋਂ ਆਉਂਦੀ ਆ ਤਾਂ ਉਹਦਾ ਸੁਮੇਲ ਸਪੋਰਟਸ ਦੇ ਨਾਲ ਬਹੁਤ ਜ਼ਰੂਰੀ ਆ। ਜਿੱਥੇ ਆਪਾਂ ਈਵਨ ਐਜੂਕੇਸ਼ਨ ਦੀ ਗੱਲ ਕਰਦੇ ਹਾਂ, ਉੱਥੇ ਇੰਨਾ ਹੀ ਰੋਲ ਸਪੋਰਟਸ ਦਾ ਉਹਦੇ ਵਿੱਚ ਹੈਗਾ, ਔਰ ਤੰਦਰੁਸਤੀ ਦੇ ਵਿੱਚ, ਔਰ ਬੱਚਿਆਂ ਨੂੰ ਸਿਹਤ ਦੇਣ ਦੇ ਵਿੱਚ, ਬੱਚਿਆਂ ਦੀ ਪਰਿਵਾਰਕ ਸਾਂਝ ਦੇ ਵਿੱਚ, ਬੱਚਿਆਂ ਦੇ ਵਿੱਚ ਕੌਨਫੀਡੈਂਸ ਪੈਦਾ ਹੋਣਾ ਔਰ ਉਹਨਾਂ ਦੇ ਵਿੱਚ ਟੀਮ ਸਪਿਰਿਟ ਹੋਣੀ, ਉਹ ਸਾਰਾ ਕੁਝ ਅਸੀਂ ਸਪੋਰਟਸ ਤੋਂ ਸਿੱਖਦੇ ਹਾਂ। ਸੋ ਵਾਲੀਬਾਲ ਕਲੱਬ ਜਿਹੜੇ ਇਹਨਾਂ ਨੇ ਟੂਰਨਾਮੈਂਟ ਕਰ ਰਹੇ ਆ, ਉਹ ਇਹ ਵਧਾਈ ਦੇ ਪਾਤਰ ਆ, ਜਿਨ੍ਹਾਂ ਨੇ ਆਉਂਦੀ ਨੌਜਵਾਨ ਪੀੜ੍ਹੀ ਨੂੰ, ਕਿਉਂਕਿ ਪੀੜ੍ਹੀ ਨੂੰ ਅਸੀਂ ਆਪਣਾ ਸਰਮਾਇਆ ਗਿਣਦੇ ਹਾਂ, ਤਾਂ ਉਹਨਾਂ ਦੇ ਵਾਸਤੇ ਸਾਡਾ ਇੱਕ ਵਿਸ਼ੇਸ਼ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਬੱਚਿਆਂ ਨੂੰ ਜ਼ਰੂਰ ਸਪੋਰਟਸ ਦੇ ਨਾਲ ਜੋੜਿਆ ਜਾਵੇ। ਸਪੋਰਟਸ ਦੇ ਨਾਲ ਜੋੜਨ ਦੇ ਨਾਲ ਅਸੀਂ ਇਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖ ਸਕਦੇ ਹਾਂ। ਬੱਚੇ ਆਪਣੇ ਪੜ੍ਹਾਈ ਦੇ ਵਿੱਚ ਧਿਆਨ ਦਿੰਦੇ ਆ ਔਰ ਉਹਨਾਂ ਦੇ ਵਿੱਚ ਜਿਹੜੀ ਆ ਫੈਮਿਲੀ ਵੈਲਿਊ ਜਿਹੜੀਆਂ ਵਾ ਉਹ ਵੀ ਬੱਚਿਆਂ ਦੇ ਵਿੱਚ ਆਉਂਦੀਆਂ ਵਾ। ਸੋ ਇਹ ਇੱਕ ਬਹੁਤ ਜ਼ਰੂਰੀ ਉਪਰਾਲਾ ਔਰ ਸਾਨੂੰ ਸਾਡੀ ਬੇਨਤੀ ਆ ਪਲੀਜ਼ ਜਿਹੜੇ ਵੀ ਸਾਡੇ ਅੱਜ ਇਸ ਪ੍ਰੋਗਰਾਮ ਨੂੰ ਸੁਣ ਰਹੇ ਆ, ਜਿਹੜੇ ਸ਼ਾਮਲ ਇੱਥੇ ਉਹ ਤਾਂ ਹੈ ਹੀ ਆ, ਔਰ ਜਿਹੜੇ ਇਸ ਪ੍ਰੋਗਰਾਮ ਨੂੰ ਕਿਤੇ ਵੀ ਸੁਣ ਰਹੇ ਆ ਰੇਡੀਓ ਥਰੂ ਜਿਹੜਾ ਮੈਸੇਜ ਜਾਣਾ ਵਾ, ਉਹਦੇ ਵਿੱਚ ਸਾਰੇ ਹੀ ਇਹਦੇ ਵਿੱਚ ਯੋਗਦਾਨ ਪਾਉਣ, ਸਾਰੇ ਹੀ ਸ਼ਾਮਲ ਹੋਣ। ਔਰ ਖਾਸ ਤੌਰ 'ਤੇ ਮੈਂ ਤਾਂ ਇਹ ਗੁਜ਼ਾਰਿਸ਼ ਕਰੂੰਗਾ ਵੀ ਬੱਚਿਆਂ ਨੂੰ ਜ਼ਰੂਰ ਲੈ ਕੇ ਨਾਲ ਇਸ ਸਪੋਰਟਸ ਦੇ ਵਿੱਚ ਸ਼ਾਮਲ ਹੋਣ।
ਸੋ ਇਹੀ ਜੀ ਬੇਨਤੀ ਆ। ਅਤੇ ਖਾਸ ਤੌਰ 'ਤੇ ਜਦੋਂ ਅਸੀਂ ਇਹੋ ਜਿਹੇ ਪ੍ਰਬੰਧ ਕਰਦੇ ਹਾਂ ਤਾਂ ਬਹੁਤ ਲੱਗਦਾ ਵਾ ਕਈ ਵਾਰੀ ਬਹੁਤ ਸਿੰਪਲ ਹੁੰਦੇ ਆ, ਪਰ ਇਹ ਸਿੰਪਲ ਨਹੀਂ ਹੁੰਦੇ। ਇਹਦੇ ਵਿੱਚ ਪ੍ਰਬੰਧਕਾਂ ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ, ਬਹੁਤ ਜ਼ਿਆਦਾ ਸਮਾਂ ਵੀ ਕੱਢਦੇ ਆ। ਸੋ ਉਹ ਇਸ ਕਰਕੇ ਅਸੀਂ ਉਹਨਾਂ ਨੂੰ ਜੇ ਅਸੀਂ ਉਹਨਾਂ ਨੂੰ ਚਾਹੁੰਦੇ ਹਾਂ ਵੀ ਉਹ ਅੱਗੋਂ ਵੀ ਇਹਨਾਂ ਚੀਜ਼ਾਂ ਨੂੰ ਕੰਟੀਨਿਊ ਕਰਨ, ਔਰ ਸਾਡਾ ਫਰਜ਼ ਬਣ ਜਾਂਦਾ ਵੀ ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਸਹਿਯੋਗ ਦੇਈਏ। ਸੋ ਅਖੀਰ ਮੇਰੀ ਡਰੱਗ ਅਵੇਅਰਨੈਸ ਫਾਊਂਡੇਸ਼ਨ ਵੱਲੋਂ ਔਰ ਇਹ ਕਲੱਬ ਵੱਲੋਂ ਇੱਕ ਬੇਨਤੀ ਆ, ਪਲੀਜ਼ ਸਾਰੇ ਹੀ ਪੇਰੈਂਟਸ ਬੱਚਿਆਂ ਨੂੰ ਨਾਲ ਲੈ ਕੇ ਆਪ ਸ਼ਾਮਲ ਜ਼ਰੂਰ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਜੀ ਮੈਨੂੰ ਪਰਮਿੰਦਰ ਭਾਜੀ ਉਹਨਾਂ ਨੇ ਹਮੇਸ਼ਾ ਇਸ ਟੂਰਨਾਮੈਂਟ ਦੇ ਨਾਲ ਫਰੋਮ ਦਾ ਡੇ ਵਨ ਜੋੜ ਕੇ ਰੱਖਿਆ, ਅਤੇ ਅੱਜ ਲੇਟ ਪਹੁੰਚਣ ਲਈ ਸਭ ਤੋਂ ਪਹਿਲਾਂ ਮਾਫੀ ਹੈ ਜੀ। ਇਹੀ ਦਿਖਦਾ ਜੀ ਕਿ ਜਿਹੜੇ ਸਾਡੇ ਸਪੋਰਟਸ ਹੈ, ਉਹ ਭਾਵੇਂ ਕ੍ਰਿਕਟ ਹੈ, ਭਾਵੇਂ ਵਾਲੀਬਾਲ ਹੈ, ਭਾਵੇਂ ਐਨੀ ਅਦਰ ਗੇਮ, ਜਿਹਦੇ ਵਿੱਚ ਆਲ ਦਾ ਟਾਈਮ ਇੱਥੇ ਵਲੰਟੀਅਰ ਦੀ ਲੋੜ ਪੈਂਦੀ ਹੈ। ਪਿੱਛੇ ਜਿੰਨੇ ਸਾਰੇ ਸੱਜਣ ਖੜ੍ਹੇ ਹੈ, ਜਿੰਨੀਆਂ ਸ਼ਖਸੀਅਤਾਂ ਇਸ ਸਮਾਗਮ 'ਤੇ ਪਹੁੰਚੀਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਅਤੇ ਇੰਨਾ ਹੀ ਹੁੰਦਾ ਜੀ ਕਿ ਜਦੋਂ ਵੀ ਕੋਈ ਕੋਈ ਵੀ ਅਸੀਂ ਚੀਜ਼ ਕਰਦੇ ਹਾਂ ਅਤੇ ਸਾਨੂੰ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ, ਪੀੜ੍ਹੀ ਨੂੰ ਅਸੀਂ ਕੀ ਕੀ ਸਲਾਹਾਂ ਜਾਂ ਕੀ ਕੀ ਮਸ਼ਵਰੇ ਦੇ ਸਕਦੇ, ਉਹ ਇਹੋ ਜਿਹੇ ਈਵੈਂਟ ਤੋਂ ਪਤਾ ਲੱਗਦਾ ਕਿ ਅਸੀਂ ਇੱਥੇ ਮੋਢੇ ਨਾਲ ਮੋਢਾ ਲਾ ਕੇ ਇੱਕ ਦੂਜੇ ਨਾਲ, ਪੰਜਾਬੀ, ਹਰ ਕੋਈ ਇੱਕ ਪੰਜਾਬੀ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ। ਸੋ ਬੜੀ ਖੁਸ਼ੀ ਹੁੰਦੀ ਹੈ ਜੀ। ਅਤੇ ਬਸ ਜੀ ਆਉਣ ਵਾਲੇ ਜਿਹੜੇ ਟੂਰਨਾਮੈਂਟ ਦੀਆਂ ਡੇਟਾਂ ਭਾਜੀ ਉਹਨਾਂ ਨੇ ਦੱਸਤੀਆਂ, ਸਤੰਬਰ ਤੇਰ੍ਹਾਂ ਐਂਡ ਚੌਦਾਂ। ਸਾਰੇ ਜਾਣੇ ਹੁੰਮ ਹੁਮਾ ਕੇ ਇਸੇ ਤਰ੍ਹਾਂ ਭਰਵਾਂ ਹੁੰਗਾਰਾ ਦਿਓ ਤਾਂ ਕਿ ਇਹ ਇਸ ਨੂੰ ਅਸੀਂ ਇੱਕ ਮੇਲੇ ਵਾਂਗੂ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਹਰੇਕ ਸਾਲ ਇਹਦੇ ਨਾਲ ਜੋੜਦੇ ਰਹੀਏ। Thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਭ ਤੋਂ ਪਹਿਲਾਂ ਤਾਂ calgary ਬਲਾਸਟਰਸ ਕਲੱਬ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ। ਇੱਕ ਦਹਾਕਾ ਹੋ ਗਿਆ। ਅ, ਅੱਜ ਤੋਂ ਦਸ ਸਾਲ ਪਹਿਲਾਂ ਕੋਸ਼ਿਸ਼ ਕੀਤੀ ਸੀਗੀ ਔਰ ਜਿੰਨਾ ਕੁ ਮੇਰਾ ਪਿਛਲੇ ਤਿੰਨ ਚਾਰ ਸਾਲ ਦਾ ਐਕਸਪੀਰੀਅੰਸ ਰਿਹਾ ਇਸ ਕਲੱਬ ਦੇ ਨਾਲ, ਜੇ ਮੈਂ ਉਹ ਸ਼ੇਅਰ ਕਰਨਾ ਹੋਵੇ ਤਾਂ ਜੇ ਮੈਂ ਕਹਾਂ ਕਿ calgary ਦੇ ਵਿੱਚ ਜਿੰਨੀਆਂ ਵੀ ਸਾਡੀਆਂ ਤਿੰਨ ਚਾਰ ਟੀਮਾਂ ਨੇ, ਸਾਰੀਆਂ ਟੀਮਾਂ ਬੈਸਟ ਨੇ ਔਰ ਇਹਨਾਂ ਦੇ ਜਿਹੜੇ ਮੈਚ ਆ ਉਹ ਬੜੇ ਦੇਖਣ ਵਾਲੇ ਹੁੰਦੇ, ਬੜੇ ਰੋਮਾਂਚਕ ਮੈਚ ਹੁੰਦੇ ਆ। ਉਹਦੇ ਨਾਲ ਨਾਲ ਖਾਸ ਤੌਰ 'ਤੇ ਜੇ ਮੈਂ calgary ਬਲਾਸਟਰ ਦੇ ਕਲੱਬ ਦਾ ਧੰਨਵਾਦ ਕਰਨਾ ਹੋਵੇ ਤਾਂ ਜਿਹੜੇ ਸਾਡਾ ਖਾਲਸਾ ਸਕੂਲ ਦੀ ਅ, ਜਿਹੜੀ ਅ, ਬੱਚਿਆਂ ਦੀ ਵਾਲੀਬਾਲ ਦੀ ਟੀਮ ਆ, ਸੋ ਉਹਨੂੰ ਵੀ ਇਹ ਕੋਚਿੰਗ ਕਰਦੇ ਆ ਔਰ ਫ੍ਰੀ ਕੋਚਿੰਗ ਕਰਦੀ ਹੈ ਇਹਨਾਂ ਦਾ ਜਿਹੜਾ ਕਲੱਬ ਆ। ਸੋ ਉਹਦੇ ਲਈ ਖਾਲਸਾ ਸਕੂਲ ਦੀ ਸਮੁੱਚੀ ਮੈਨੇਜਮੈਂਟ ਇਹਨਾਂ ਦਾ ਹਮੇਸ਼ਾ ਧੰਨਵਾਦ ਕਰਦੀ ਆ। ਔਰ ਜਿਵੇਂ ਭਾਜੀ ਹੁਣਾਂ ਨੇ ਬੇਨਤੀ ਕੀਤੀ ਆ ਕਿ ਆਪਾਂ ਉਹੀ ਤੇਰ੍ਹਾਂ ਤੇ ਚੌਦਾਂ ਸਤੰਬਰ ਨੂੰ ਜਿਹੜਾ ਇਹ ਟੂਰਨਾਮੈਂਟ ਆ ਖਾਲਸਾ ਸਕੂਲ ਦੇ ਅ, ਜਿਹੜਾ ਕੌਂਡਿਚ ਲੋਕੇਸ਼ਨ ਦੇ ਵਿੱਚ ਉੱਥੇ ਜਿਮ ਦੇ ਵਿੱਚ ਹੋਊਗਾ, ਤੇ ਆਪਾਂ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਜੋੜਨ ਦੇ ਲਈ ਇਹ ਜਿਹੜਾ ਉਪਰਾਲਾ ਇਸ ਕਲੱਬ ਵੱਲੋਂ ਕੀਤਾ ਜਾ ਰਿਹਾ, ਆਪਾਂ ਸਾਰੇ ਵਾ ਜੀ। ਸਾਡੇ ਨਿੱਕੇ ਨਿੱਕੇ ਬੱਚੇ ਅੱਗੇ ਬੈਠੇ ਨੇ, ਇਸ ਫਿਊਚਰ ਆ ਸਾਡੇ ਸ਼ਹਿਰ ਦਾ, ਸਾਡੀ ਕੌਮ ਦਾ। ਆਪਾਂ ਇਹਨਾਂ ਨੇ ਗੇਮ ਦੇ ਵਿੱਚ ਗੇਮ ਦੇ ਨਾਲ ਜੁੜ ਕੇ ਜਿੱਥੇ calgary ਨੂੰ, ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਨਾ, ਉੱਥੇ ਵੱਡੀਆਂ ਗੇਮਾਂ ਦੇ ਵਿੱਚ ਜਾ ਕੇ ਕੈਨੇਡਾ ਦੀ ਰਿਪਰੈਜ਼ੈਂਟੇਸ਼ਨ ਕਰਨੀ ਆ। ਸੋ ਸਾਰੇ ਕਲੱਬ ਦਾ ਬਹੁਤ ਬਹੁਤ ਧੰਨਵਾਦ ਤੇ ਸੰਗਤ ਨੂੰ ਵੀ ਇਹੀ ਬੇਨਤੀ ਆ ਜੀ, ਆਪਾਂ ਵੱਧ ਤੋਂ ਵੱਧ ਜਿਹੜਾ ਇਹ ਕਲੱਬ ਵੱਲੋਂ ਉਪਰਾਲਾ ਕੀਤਾ ਗਿਆ, ਆਪਾਂ ਇਹਨਾਂ ਦਾ ਸਹਿਯੋਗ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
calgary ਬਲਾਸਟਰ ਦੇ ਦਸਵੇਂ ਸਾਲਾਨਾ ਵਾਲੀਬਾਲ ਟੂਰਨਾਮੈਂਟ ਲਈ ਪੋਸਟਰ ਰਿਲੀਜ਼ ਦੇ ਇਵੈਂਟ ਤੇ ਆਏ ਹੋਏ ਸਪਾਂਸਰ ਤੇ ਮਾਣਮੱਤੀਆਂ ਸ਼ਖਸੀਅਤਾਂ ਦਾ ਤਹਿ ਦਿਲੋਂ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ calgary ਬਲਾਸਟਰ ਵਾਲੀਬਾਲ ਕਲੱਬ ਆਪਣੇ ਦਸਵਾਂ ਸਾਲਾਨਾ ਵਾਲੀਬਾਲ ਟੂਰਨਾਮੈਂਟ ਦਾ ਪੋਸਟਰ ਰਿਲੀਜ਼ ਇਵੈਂਟ ਕਰਨ ਜਾ ਰਿਹਾ। ਇਸ ਇਵੈਂਟ ਰਿਲੀਜ਼ ਕਰਨ ਵਿੱਚ ਪਹੁੰਚੇ ਸਾਡੇ ਸਪਾਂਸਰ ਸਾਹਿਬਾਨ ਮਨਦੀਪ ਸਿੰਘ ਦੁੱਗਲ ਜੀ ਫਰੋਮ ਪ੍ਰੋਟੈਕਸ ਬਲਾਕ ਤੋਂ, ਬਿੱਲ ਕਾਲੋਂ ਜੀ ਅਵੇਅਰਨੈਸ ਸੁਸਾਇਟੀ, ਪ੍ਰਦੀਪ ਬੈਨੀਪਾਲ ਜੀ ਫਰੋਮ ਗੁਰਦੁਆਰਾ ਸਾਹਿਬ ਕਮੇਟੀ ਤੇ ਸਾਡੇ ਖਾਲਸਾ ਤੇ ਦਸ਼ਮੇਸ਼ ਕਲਚਰ ਕਮੇਟੀ ਦੇ ਚੇਅਰਮੈਨ ਸ- ਸਰਦਾਰ ਗੁਰਜੀਤ ਸਿੰਘ ਖਾਲਸਾ ਜੀ, ਸਾਡੇ ਅਜੇ ਮਹਿਰਾ ਜੀ ਭਾਜੀ ਸਾਡੇ ਪੁਰਾਣੇ ਵਾਲੀਬਾਲ ਪਲੇਅਰ, ਸਿੰਘ ਸੰਧੂ ਭਾਜੀ ਸਾਡੇ ਵਾਲੀਬਾਲ ਪਲੇਅਰ ਤੇ ਸਾਡੇ ਕੋਲ ਪਹੁੰਚ ਨਹੀਂ ਸਕਿਆ, ਸਾਡੇ ਮੇਨ ਸਪਾਂਸਰਸ ਅਮਰਪ੍ਰੀਤ ਸਿੰਘ ਬੈਂਸ ਤੇ ਬਿੱਲਾ ਸੰਧੂ ਭਾਜੀ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਰੇ ਸਪਾਂਸਰ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੀ ਅਸੀਂ ਇਹ ਸਾਰੇ ਟੂਰਨਾਮੈਂਟਾਂ ਨੂੰ ਨੇਪਰੇ ਚਾੜ੍ਹਦੇ ਹਾਂ ਜੀ। ਤੇ ਇੱਕ ਵਾਰ ਫਿਰ ਤੋਂ ਆਈਆਂ ਹੋਈਆਂ ਸਾਰੀਆਂ ਸ਼ਖਸੀਅਤਾਂ ਦਾ ਤੇ ਸਾਰੇ ਪਲੇਅਰਾਂ ਦਾ ਤਹਿ ਦਿਲੋਂ ਧੰਨਵਾਦ।
ਪਹੁੰਚੇ ਹੋਏ ਸਾਰੇ ਹੀ ਸੱਜਣ, ਜਿੰਨੇ ਵੀ ਸਾਡੇ ਪਤਵੰਤੇ ਸੱਜਣ ਜਿਹੜੇ ਅੱਜ ਦੇ ਟੂਰਨਾਮੈਂਟ ਦੇ ਜਿੰਨੇ ਵੀ ਸਪਾਂਸਰ ਸਾਹਿਬਾਨ ਜਿਹੜੇ ਪਹੁੰਚੇ ਹੈ ਤੇ ਮੀਡੀਆ ਰਾਹੀਂ ਜਿੰਨੀ ਵੀ ਸੰਗਤ ਜਿਹੜੀ ਅੱਜ ਦੇ ਇਸ ਇਵੈਂਟ ਨੂੰ ਜਿਹੜੀ ਵਾਚ ਕਰ ਰਹੀ ਹੈ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਪਿਆਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ, ਗੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇਵੈਂਟ ਪੋਸਟਰ ਰਿਲੀਜ਼ ਦਾ, ਪਰਮਿੰਦਰ ਭਾਜੀ ਨੇ ਦੱਸਿਆ ਵੀ ਦਸਵੇਂ ਵਰੇ ਦੇ ਵਿੱਚ ਟੂਰਨਾਮੈਂਟ ਜਿਹੜਾ ਚਲਾ ਗਿਆ calgary ਬਲਾਸਟਰ ਵਾਲੀਬਾਲ ਕਲੱਬ ਦਾ। ਪਹਿਲਾਂ ਤਾਂ ਇਹ ਬੜੇ ਮਾਣ ਵਾਲੀ ਗੱਲ ਆ ਵੀ ਇੱਕ ਟੂਰਨਾਮੈਂਟ ਨੂੰ ਪਹਿਲਾਂ ਜਦੋਂ ਨੀਂਹ ਰੱਖੀ ਜਾਂਦੀ ਹੈ ਪਹਿਲੇ ਸਾਲ ਦੇ ਵਿੱਚ ਤੇ ਉਹਨੂੰ ਦਸ ਸਾਲ ਲਗਾਤਾਰ ਇੱਕੇ ਪੱਧਰ ਤੇ ਇੱਕੋ ਹਰ ਸਾਲ ਦੇ ਵਿੱਚ ਇੱਕੋ ਡੇਟਾ ਤੇ ਕਰਵਾਉਣਾ, ਇਹ ਬਹੁਤ ਵੱਡੀ ਗੱਲ। ਇੱਕ ਤਾੜੀ ਪਹਿਲਾਂ ਆਪਣੇ ਕਲੱਬ ਦੇ ਨਾਂ ਤੇ ਜ਼ਰੂਰ ਮਾਰੋ ਇਸ ਦੇ ਨਾਂ ਤੇ, ਕਿਉਂਕਿ ਇਹੋ ਜਿਹੇ ਇਵੈਂਟ ਆਏ ਸਾਲ ਦੇ ਵਿੱਚ ਕਰਵਾਉਣੇ ਬਹੁਤ ਜਿਹੜੇ ਮੁਸ਼ਕਲ ਹੁੰਦੇ ਆ। ਆਏ ਸਾਲ ਦੇ ਵਿੱਚ ਇਹੋ ਜਿਹੇ ਇਵੈਂਟ ਜਿਹੜੇ ਕਰਨ ਦੇ ਵਿੱਚ ਬਹੁਤ ਦਿੱਕਤਾਂ ਆਉਂਦੀਆਂ, ਕੰਮ ਕਾਰ ਛੱਡਣੇ ਪੈਂਦੇ, ਪਰ ਸਾਡੇ ਸਾਰੇ ਸਪਾਂਸਰ ਸਾਹਿਬਾਨ ਜਿਨ੍ਹਾਂ ਦੇ ਸਦਕਾ ਇਹ ਟੂਰਨਾਮੈਂਟ ਨੂੰ ਆਏ ਸਾਲ ਹੀ ਚਾਰ ਚੰਨ ਲੱਗਦੇ ਆ, ਮੈਂ ਉਹਨਾਂ ਦੇ ਜਿਹੜੇ ਨਾਮ ਜਿਹੜੇ ਜ਼ਰੂਰ ਅਨਾਉਂਸ ਕਰਾਂਗਾ। ਅੱਜ ਦੇ ਟੂਰਨਾਮੈਂਟ ਦੇ ਸਾਡੇ ਮੇਨ ਸਪਾਂਸਰ ਨੇ, ਬੇਸ਼ੱਕ ਉਹ ਅੱਜ ਇੱਥੇ ਨਹੀਂ ਪਹੁੰਚ ਸਕੇ, ਪਰ ਪਹਿਲੇ ਸਾਲ ਤੋਂ ਜਿਹੜੇ ਇਸ ਇਵੈਂਟ ਦੇ ਨਾਲ, ਇਸ ਟੂਰਨਾਮੈਂਟ ਦੇ ਨਾਲ ਜਿਹੜੇ ਉਹ ਜੁੜੇ ਹੋਏ ਹੈ, ਭਾਜੀ ਸਾਡੇ ਅਮਰਪ੍ਰੀਤ ਸਿੰਘ ਜੀ ਬੈਂਸ ਤਿੰਨ ਸੌ ਸੱਠ ਹੋਮਸ ਬਿਲਡਰ ਤੋਂ ਤੇ ਨਾਲ ਬਿੱਲਾ ਸੰਧੂ ਫਰੋਮ ਰਾਇਲਸ ਰੂਪ ਸਿੰਘ ਤੋਂ। ਬੇਸ਼ੱਕ ਉਹ ਅੱਜ ਨਹੀਂ ਆਏ, ਪਰ ਭਾਜੀ ਉਹਨਾਂ ਦੱਸਿਆ ਵੀ ਪਹਿਲੇ ਸਾਲ ਤੋਂ ਜਿਹੜੀਆਂ ਸਾਡੇ ਨਾਲ ਸੇਵਾਵਾਂ ਜਿਹੜੀਆਂ ਮੋਢੇ ਨਾਲ ਮੋਢਾ ਜੋੜਿਆ, ਇਸ ਟੂਰਨਾਮੈਂਟ ਨੂੰ ਵੱਡਾ ਕਰਨ ਦੇ ਵਿੱਚ ਉਹਨਾਂ ਦੇ ਬਹੁਤ ਵੱਡੇ ਯੋਗਦਾਨ ਹੈ। ਅੱਜ ਦੀਆਂ ਪਹੁੰਚੀਆਂ ਹੋਈਆਂ ਮਾਣਯੋਗ ਸ਼ਖਸੀਅਤਾਂ, ਅੱਜ ਦੇ ਸਾਡੇ ਮੁੱਖ ਮਹਿਮਾਨ ਜਿੰਨੇ ਵੀ ਪਹੁੰਚੇ, ਮਨਦੀਪ ਦੁੱਗਲ ਜੀ ਫਰੋਮ ਪ੍ਰੋਟੈਕਸ ਬਲਾਕ ਤੋਂ, ਤੇ ਨਾਲ ਹੀ ਉਹਨਾਂ ਦੇ ਗੁਰਜੀਤ ਸਿੰਘ ਜੀ, chairman Khalsa school and Dashmesh culture centre ਤੋਂ, ਤੇ ਪ੍ਰਦੀਪ ਸਿੰਘ ਜੀ ਬੈਣੀਪਾਲ from Dashmesh culture centre committee and Sikh motor cycle club ਤੋਂ, ਨਾਲ ਹੀ ਉਹਨਾਂ ਦੇ ਰਣਜੀਤ ਸਿੱਧੂ ਜੀ, ਬਹੁਤ ਸਤਿਕਾਰਯੋਗ, ਜੋ ਅੱਜ ਦੇ ਇਸ ਇਵੈਂਟ ਨੂੰ ਜਿਹੜਾ ਉਹ ਲਾਈਵ ਕਰ ਰਹੇ ਸੁਰ ਸੰਗਮ ਰੇਡੀਓ ਦੇ ਜ਼ਰੀਏ, ਉਹਨਾਂ ਦੀ ਟੀਮ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ। ਤੇ ਨਾਲ ਹੀ ਉਹਨਾਂ ਦੇ ਸੁਖਵੀਰ ਸਿੰਘ ਜੀ ਗਰੇ ਫਰੋਮ ਜੰਗੀ ਸਪੋਰਟਸ ਵਾਲੀਬਾਲ ਕਲੱਬ ਤੋਂ, ਜੋ ਬੱਚਿਆਂ ਦੇ ਜਿਹੜੇ ਵਾਲੀਬਾਲ ਦੇ ਮੈਚ ਜਿਹੜੇ ਉਹਨਾਂ ਦੇ ਵੱਲੋਂ ਜਿਹੜੇ ਕਰਵਾਏ ਜਾਂਦੇ, ਵੱਡੀ ਸਪੋਰਟ ਹੁੰਦੀ ਉਹਨਾਂ ਦੀ ਇਹਨਾਂ ਬੱਚਿਆਂ ਨੂੰ ਵੀ। ਨਾਲ ਸਾਡੇ ਬਿੱਲ ਕਾਲੋ ਭਾਜੀ ਫਰੋਮ ਡਰੱਗ ਅਵੇਅਰਨੈਸ ਸੁਸਾਇਟੀ ਤੋਂ। ਇੱਕ ਬਹੁਤ ਵੱਡੀ ਗੱਲ, ਵੱਡੀ ਸੋਚ ਹੁੰਦੀ ਹੈ ਵੀ ਜਿਹੜੇ ਇਹ ਅੱਜ ਦੇ ਨੌਜਵਾਨ ਪੀੜ੍ਹੀ ਹੈ ਵੀ ਉਹ ਨਸ਼ਿਆਂ ਤੋਂ ਰਹਿਤ ਰਵੇ ਤੇ ਇਹਨਾਂ ਖੇਡਾਂ ਨਾਲ ਜੁੜੇ। ਏਡੇ ਵੱਡੇ ਪਲੇਟਫਾਰਮ ਜਿਹੜੇ ਸੈੱਟ ਕੀਤੇ ਜਾਂਦੇ, ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਮੈਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ, ਸਾਡੇ ਅਜੇ ਮਹਿਰਾ ਭਾਜੀ, ਨਾਲ ਹੀ ਉਹਨਾਂ ਦੇ ਸੁਖਵਿੰਦਰ ਸਿੰਘ ਜੀ ਸੰਧੂ ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਨਾਲ ਦਲਜੀਤ ਸਿੰਘ ਜੀ ਕਾਹਲੋਂ ਸਾਡੇ ਬਹੁਤ ਸਤਿਕਾਰਯੋਗ ਨੇ, ਉਹ ਵੀ ਉਚੇਚੇ ਤੌਰ ਤੇ ਪੁੱਜੇ ਨੇ ਇਹਦੇ ਟੂਰਨਾਮੈਂਟ ਤੇ। ਤੇ ਜਿੰਨੀਆਂ ਵੀ ਟੀਮਾਂ ਅੱਜ ਇਸ ਟੂਰਨਾਮੈਂਟ ਨੂੰ ਜਿਹੜਾ ਹੋਰ ਚਾਰ ਚੰਨ ਲਾਉਣ ਦੇ ਲਈ ਅੱਜ ਦੇ ਪੋਸਟਰ ਨੂੰ ਰਿਲੀਜ਼ ਕਰਨ ਦੇ ਵਿੱਚ ਜਿਨ੍ਹਾਂ ਨੇ ਪਹੁੰਚੇ ਹੈ, ਉਹਨਾਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਜਿਹੜਾ ਖਿੜੇ ਮੱਥੇ ਪ੍ਰਵਾਨ ਹੈ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਵਿੱਚ ਤਸ਼ਰੀਫ ਲਿਆਇਆਂ ਨੂੰ ਤੁਹਾਡਾ ਸਾਰਿਆਂ ਦਾ ਸਾਡੇ ਘਰ ਵਿੱਚ ਆਇਆ ਜੀ ਆਇਆਂ ਨੂੰ, ਮੈਂ ਜੀ ਆਇਆਂ ਨੂੰ ਕਰਾਂਗਾ। ਸਾਡੇ ਸਾਰੇ ਜਿੰਨੇ ਵੀ ਸਤਿਕਾਰਯੋਗ ਚਿਹਰੇ, ਜਿੰਨੀਆਂ ਵੀ ਟੀਮਾਂ ਦੇ ਪਲੇਅਰ ਜਿਹੜੇ ਪਹੁੰਚੇ ਹੈ, ਖਾਲਸਾ ਕਲੱਬ calgary ਤੋਂ, ਨਾਲ ਹੀ ਏਡਰੀ royal king volleyball club, ocean volleyball club Calgary ਦੀਆਂ ਤਿੰਨੇ ਟੀਮਾਂ ਜਿਹੜੀਆਂ ਮੋਢੇ ਨਾਲ ਮੋਢਾ ਜੋੜਦੀਆਂ ਹਰ ਸਾਲ ਇਸ ਈਵੈਂਟ ਦੇ ਉੱਪਰ। ਤੇ ਨਾਲ ਹੀ ਸਾਡੇ ਵਾਲੀਬਾਲ ਦੇ ਨਾਲ ਨਾਲ ਕ੍ਰਿਕਟ ਕਲੱਬ ਵਾਲੇ ਮੁੰਡੇ, ਸਿਟੀਸਕੇਪ ਰੇਂਜਰਸ ਵਾਲੇ ਮੁੰਡੇ ਵੀ ਜਿਹੜੇ ਪੁੱਜੇ ਹੋਏ ਹੈ, ਨਾਲ ਆਜ਼ਾਦ ਸ਼ੂਟਿੰਗ ਕਲੱਬ ਵਾਲੇ ਮੁੰਡੇ ਵੀ ਜਿਹੜੇ ਉਹ ਪੁੱਜੇ ਹੋਏ ਆ। ਨਾਲ ਨਾਲ ਸ਼ੂਟਿੰਗ ਦੀ ਗੇਮ ਤੇ ਅੱਜ ਸਮੈਸ਼ਿੰਗ ਦੇ ਟੂਰਨਾਮੈਂਟ ਦੀ ਜਿਹੜਾ ਉਹ ਆਪਾਂ ਪੋਸਟਰ ਰਿਲੀਜ਼ ਕਰਨ ਦੇ ਲਈ ਸਾਰੀ ਸੰਗਤ, ਸਾਰੇ ਭਰਾ ਇਕੱਠੇ ਹੋਏ ਤੇ ਸਾਰੇ ਵੀਰਾਂ ਦਾ ਜਿਹੜਾ ਵਿਸ਼ੇਸ਼ ਤੌਰ ਤੇ ਧੰਨਵਾਦ ਇਸ ਈਵੈਂਟ ਨੂੰ ਚਾਰ ਚੰਨ ਲਾਉਣ ਦੇ ਲਈ। ਤੁਸੀਂ ਜਿੰਨੇ ਵੀ ਭਰਾ ਆਏ ਹੋ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਜਿਹੜਾ ਖਿੜੇ ਮੱਥੇ ਪ੍ਰਵਾਨ ਹੈ। ਸਾਡੀ ਵਾਲੀਬਾਲ ਦੀ ਜਿੰਨੇ ਵੀ calgary ਬਲਾਸਟਰ ਵਾਲੀਬਾਲ ਕਲੱਬ ਦੀ ਕਮੇਟੀ ਹੈ, ਤੁਹਾਡਾ thank you ਕਰਦੀ ਅੱਜ ਦੇ ਟੂਰਨਾਮੈਂਟ ਤੋਂ ਇਸ ਪੋਸਟਰ ਨੂੰ ਰਿਲੀਜ਼ ਕਰਨ ਦੇ ਵਿੱਚ ਪਹੁੰਚਣ ਦੇ ਵਿੱਚ ਤੁਹਾਡਾ ਬਹੁਤ ਵੱਡਾ ਸਾਥ ਹੋਵੇਗਾ। ਤੇਰਾਂ ਤੇ ਚੌਦਾਂ ਸਤੰਬਰ ਨੂੰ ਵੀ ਇਸੇ ਤਰ੍ਹਾਂ ਭਰਵੀਂ ਹਾਜ਼ਰੀ ਦੇਣੀ ਆਪਾਂ ਸਾਰੇ ਭਰਾਵਾਂ ਨੇ। ਦੋਵੇਂ ਦਿਨ ਆਪਾਂ ਇੱਥੇ ਰਹਿ ਕੇ ਟੂਰਨਾਮੈਂਟ ਨੂੰ ਹੋਰ ਵੀ ਚਾਰ ਚੰਨ ਲਾਉਣੇ ਆ ਤੇ ਆਪਾਂ ਇਸ ਸਾਲ ਹੋਰ ਵੀ ਕੁਝ ਨਵਾਂ ਵੱਖਰਾ ਕਰਾਂਗੇ। ਲੈ ਵੀ ਪਰਮਿੰਦਰ ਭਾਜੀ, ਵੀ ਦੁਨੀਆ ਯਾਦ ਰੱਖੂਗੀ ਵੀ ਕੋਈ ਨਾ ਕੋਈ ਟੂਰਨਾਮੈਂਟ ਕਰਵਾਇਆ ਸੀ calgary ਵਾਲੇ ਮੁੰਡਿਆਂ ਨੇ। ਸਾਰੀ ਸੰਗਤ ਦਾ ਧੰਨਵਾਦ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।